ਫਰੀਦ ਜੀ ਕਹਿੰਦੇ ਆ, ਫਰੀਦਾ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ। ਤੁਹਾਡੀ ਮੱਤ ਮੈਲੀ ਹੋ ਗਈ। ਅੱਗੇ ਕਵੀ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ, ਬਾਂਕੇ ਬਾਲ ਪੱਗ ਸਿਰ ਢੇਰੀ। ਓ ਰਾਜਿਓ, ਓ ਬਸ਼ਰਮੋ, ਓ ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮੁਰਦਾਰ, ਉਹ ਕੁੱਤਿਓ, ਸੈਂਟਰ ਦੇ ਗੁਲਾਮ ਹੋ ਗਿਆ ਬਸ਼ਰਮੋ। ਅੱਜ ਤੱਕ ਤੁਸੀਂ ਕੀਤਾ ਕੀ ਹੈ ਗਰੀਬਾਂ ਲਈ? ਇੱਕ ਵੀ ਗੱਲ ਦਾ ਜਵਾਬ ਦੇ ਦਿਓ ਤੁਸੀਂ। ਜਿਉਂ ਤੇਰਾ ਨਵਾਂ ਆਉਂਦਾ, ਨਵੀਂ ਮੱਛੀ ਆ ਗਈ, ਟੈਂ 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 ਟੌਂ ਟੌਂ ਟੌਂ। ਲੱਖ ਲਾਹਨਤਾਂ ਤੁਹਾਡੇ ਯਾਰ, ਸ਼ਰਮ ਦਾ ਘਾਟਾ ਹੋਇਆ ਤੁਹਾਨੂੰ। ਬਾਣੀ ਤੁਸੀਂ ਪੜ੍ਹਨੀ ਕੋਈ ਨਹੀਂ। ਜਦੋਂ ਦੇਖਦੇ ਆ ਤੁਸੀਂ ਉੱਠ ਕੇ ਭਗਤ ਭਗਤ ਭਗਤ। ਮੈਨੂੰ ਦੱਸ, ਉਹਦੇ ਸਿਰ, ਸਤਿਗੁਰੂ ਜੀ ਦੇ ਸਿਰ ਨੰਗੇ ਦੀ ਪ੍ਰੋਬਲਮ ਕੀ ਹੈ ਤੁਹਾਨੂੰ? ਤੁਸੀਂ ਜਾਣੀ ਕਿ ਪੱਗ ਬਣਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ, ਤੁਸੀਂ ਕਹਿਣ ਦਾ ਮਤਲਬ ਹੈ ਗੁਰੂਆਂ ਦੇ ਪਹਿਲਾਂ ਸਾਰਿਆਂ ਦੇ ਪੱਗ ਬਣਾਤੀ ਤੁਸੀਂ, ਬਈ ਜਾਣੀ ਕਿ ਉਹਨਾਂ ਦਾ ਸੇਵਕ ਬਣਾਉਣਾ ਚਾਹੁੰਦੇ ਆ। ਆਪਣੇ ਦਿਮਾਗ ਨੂੰ ਟਿਕਾਣੇ ਰੱਖੋ, ਕਿਤੇ ਭੁਲੇਖੇ ਨਾ ਰਿਓ। ਅਸੀਂ ਬੜੇ ਔਰੇ ਆ। ਬਾਣੀ ਦੇ ਵਿੱਚੋਂ ਐਸੀਆਂ ਐਸੀਆਂ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਬ੍ਰਾਹਮਣ ਦੇ ਮਾਰੀਆਂ ਹੋਈਆਂ ਜੁੱਤੀਆਂ, ਤਾਂ ਜੁੱਤੀਆਂ ਤੁਹਾਡੇ ਵੀ ਲੱਗਣੀਆਂ ਫਿਰ। ਫਿਰ ਤੁਸੀਂ ਕਹਿਣਾ ਰਾਜ ਕੌਰ ਬੋਲਦਾ। ਆਪਣੀ ਜਗਾਮ ਜ਼ਬਾਨ ਨੂੰ ਲਗਾਮ ਦਿਓ। ਤੁਹਾਡੀ ਮੈਂ ਫਿਰ ਕਹਿੰਦਾ, ਤੁਹਾਡੀ ਕੋਈ ਔਕਾਤ ਨਹੀਂ। ਤੁਸੀਂ ਭਗਤ ਕਮੋ, ਤੁਸੀਂ ਭਗਤ ਲਿਖੋ। ਹਾਂ, ਬਾਣੀ ਦੇ ਵਿੱਚ ਲਿਖਿਆ ਆਉਂਦਾ, ਸੁਣਾਓ ਲੋਕਾਂ ਨੂੰ ਵੀ ਗੁਰੂ ਨਾਨਕ ਸਾਹਿਬ ਜਪਜੀ ਸਾਹਿਬ ਕੀ ਲਿਖਦੇ ਨੇ। ਕਿਉਂ ਨਹੀਂ ਸੁਣਾਉਂਦੇ ਤੁਸੀਂ? ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਦੱਸੋ ਲੋਕਾਂ ਨੂੰ। ਗੁਰੂ ਨਾਨਕ ਹਿੱਕ ਥਾਪੜ ਕੇ ਕਹਿੰਦਾ ਵੀ ਭਗਤਾਂ ਨੇ ਚਾਲ ਕੱਢੀ ਇਸ ਦੁਨੀਆ ਦੀ। ਗੰਦ ਪਿਆ ਹੋਇਆ ਸੀ ਨਾਨਕ ਦੇ ਘਰ ਦੇ ਵਿੱਚ, ਨਾਨਕ ਦੇ ਘਰ ਚੋਂ ਬ੍ਰਾਹਮਣ ਦੀ ਗੰਦਗੀ ਬਾਣੀ ਨੇ ਕੱਢੀ ਆ। ਗੁਰੂ ਨਾਨਕ ਸਾਹਿਬ ਐਵੇਂ ਨਹੀਂ ਲਿਖਦੇ। ਗਗਨ ਮੈਂ ਥਾਲ ਰੱਬ, ਉੱਥੇ ਆਪਣਾ ਆਪਣਿਆਂ ਨੂੰ ਸੰਬੋਧਨ ਕਰਦੇ ਨੇ। ਆ ਕੁਦਰਤ ਦਾ ਇੱਕ ਥਾਲ ਆ, ਉਹਦੇ ਵਿੱਚ ਰੱਬ ਦੀ ਸੋਚ ਆ। ਰੱਬ ਤੁਹਾਨੂੰ ਬਾਣੀ ਲਿਖ ਕੇ ਨਹੀਂ ਦੇ ਕੇ ਗਿਆ, ਰਵਿਦਾਸ ਲਿਖ ਕੇ ਦੇ ਕੇ ਗਿਆ ਤੁਹਾਨੂੰ। ਤੁਸੀਂ ਜਦੋਂ ਦੇਖਦੇ ਸਿਰ ਨੰਗਾ, ਸਿਰ ਨੰਗਾ, ਰੱਬ ਨੂੰ ਸਿਰ ਢੱਕਣ ਦੀ ਲੋੜ ਨਹੀਂ, ਸਾਡੇ ਵਰਗੇ ਬੇਸ਼ਰਮਾਂ ਨੂੰ ਸਿਰ ਢੱਕਣ ਦੀ ਲੋੜ ਆ, ਜਿਹੜੇ ਤੀਏ ਦਿਨ ਭੁੱਲੇ ਰਹਿੰਦੇ ਆ। ਬਾਣੀ 'ਚ ਲਿਖਿਆ ਹੋਇਆ ਸ਼ਬਦ, ਫਰੀਦਾ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ। ਤੁਹਾਡੀ ਸਾਰਿਆਂ ਦੀ ਮੱਤ ਮੈਲੀ ਹੋ ਗਈ ਆ। ਅੱਜ ਤੱਕ ਤੁਸੀਂ ਸਤਿਗੁਰ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਸਤਨਾ ਜੀ, ਸਤਿਗੁਰ ਸੈਨ ਜੀ ਦਾ ਅੱਜ ਤੱਕ ਤੁਸੀਂ ਪ੍ਰਕਾਸ਼ ਪੁਰਬ ਮਨਾਇਆ। ਉਹਨਾਂ ਦੇ ਇਤਿਹਾਸ ਨੂੰ ਕਿਹਨੇ ਫੋਲਣਾ ਸੀ? ਤੁਹਾਡੇ ਵਰਗੇ ਲੋਕਾਂ ਨੇ, ਜਿਨ੍ਹਾਂ ਦੇ ਘਰ ਬਾਣੀ ਦੇ, ਜਿਨ੍ਹਾਂ ਦੇ ਬੱਚੇ ਬਾਣੀ ਤੋਂ ਪੜ੍ਹਦੇ ਆ, ਘਰ ਉਹਨਾਂ ਦੇ ਬਾਣੀ ਤੋਂ ਚੱਲਦੀ, ਤੁਹਾਡੀ ਰੋਟੀ ਬਾਣੀ ਤੋਂ ਚੱਲਦੀ ਆ, ਤਾਂ ਤੁਸੀਂ ਗੱਲਾਂ ਸਾਡੇ ਨਾਲ ਕਰੋਗੇ? ਤੁਸੀਂ ਸਤਿਗੁਰ ਰਵਿਦਾਸ ਮਹਾਰਾਜ ਦੇ ਬਰਾਬਰ ਦੀ ਗੱਲ ਕਰੋਗੇ ਤੁਸੀਂ, ਜਿਨ੍ਹਾਂ ਦੇ ਘਰ ਦੇ ਵਿੱਚ ਲੰਗਰ ਵੀ ਸਤਿਗੁਰ ਰਵਿਦਾਸ ਮਹਾਰਾਜ ਕਮਾਈ ਨਾਲ ਚੱਲਦਾ ਸੀ? ਸ਼ਰਮ ਕਰੋ ਕੋਈ ਸ਼ਰਮ, ਬੰਦੇ ਬਣ ਜਾਓ, ਨਹੀਂ ਤਾਂ ਮੈਂ ਹੋਰ ਕੁਝ ਬੋਲੂੰਗਾ, ਫਿਰ ਤੈਨੂੰ ਤਕਲੀਫ ਹੋਣੀ ਆ।